ਐ ਗੁਰੂ ਕੇ ਸਿੱਖਾ ਯਾਦ ਰੱਖੀ, ਬੰਧਨ ਬੜੇ ਨੇ ਜੀ। ਜਿਉਂਦੇ ਆ ਤੇ ਆਓ gurbani ਦੀ ਰੋਸ਼ਨੀ ਵਿੱਚੋਂ ਅੱਜ ਸਿਦਕ ਧਾਰ ਕੇ ਇਮਾਨਦਾਰੀ ਦੇ ਨਾਲ ਅੱਜ ਗੁਰੂ ਸਾਹਮਣੇ ਮੰਨ ਕੇ ਜਾਈ ਸਿੱਖਾ, ਸਤਿਗੁਰੂ ਇੱਕ ਵਾਕਿਆ ਕੀ ਮੇਰੇ ਜੀਵਨ ਦੇ ਬੰਧਨ ਨੇ। ਪਿਛਲੇ ਦਿਨੀ ਦਾਸ ਸ਼ੀਸ਼ਗੰਜ ਸਾਹਿਬ ਲਾਈਵ ਹਾਜ਼ਰੀ ਸੀ, ਦਸ ਦਿਨ ਪਹਿਲਾਂ ਮੈਂ ਕਿਹਾ ਸੀ ਉੱਥੇ ਕਿਸੇ ਸਿੱਖ ਵਿੱਚ ਔਕਾਤ ਨਹੀਂ, ਮੈਨੂੰ ਮਾਫ ਕਰਿਆ ਮੈਂ ਸ਼ਬਦ ਵਰਤਣਾ ਪਿਆ ਵਾਂ। ਸੰਸਾਰ ਦੇ ਅੰਦਰ ਇਹ ਤਾਂ ਤੱਕਦੇ ਹੋ ਕਿ ਮੈਂ ਐਡਾ ਵੱਡਾ ਦਾਨੀ ਖਾਂ, ਮੈਂ ਐਡੇ ਵੱਡੇ ਮੇਰੇ ਬਿਜ਼ਨਸ ਨੇ, ਮੈਂ ਆਹ ਭਲਾ ਕੀਤਾ, ਮੇਰੇ ਕੋਲ ਆਹ ਚੌਧਰ, ਮੇਰੇ ਕੋਲ ਆਹ ਕੁਝ। ਕਦੀ ਮਾਈ ਦਾ ਲਾਲ ਵੇਖਿਆ ਜੇ ਜਿਹੜਾ ਬਾਜ਼ਾਰਾਂ ਵਿੱਚ ਇਸ਼ਤਿਹਾਰ ਲੱਗੇ ਖੋਏ, ਹੋਰਡਿੰਗ ਲੱਗੀ ਹੋਏ ਕਿ ਮੈਂ ਐਡੇ ਵੱਡਾ ਪਾਪੀ ਵੀ ਖਾਂ, ਮੈਂ ਐਡੇ ਵੱਡੇ ਗੁਨਾਹ ਵੀ ਕੀਤੇ ਨੇ, ਮੈਂ ਐਡੇ ਵੱਡੇ ਅਪਰਾਧ ਵੀ ਕੀਤੇ ਨੇ। ਮੇਰੇ ਸਮੇਤ ਕੋਈ ਨਹੀਂ ਜੇ ਕਹਿ ਸਕਦਾ, ਨਹੀਂ ਕਹਿ ਸਕਦਾ। ਸਾਡੇ ਅੰਦਰ ਦੀ ਦਸ਼ਾ ਹੈ। ਪਰ ਮੇਰੇ ਗੁਰੂ ਗ੍ਰੰਥ ਸਾਹਿਬ ਤੋਂ ਮੈਂ ਵਾਰੇ ਵਾਰੇ ਜਾਵਾਂ, ਬਲਿਹਾਰ ਜਾਵਾਂ। ਮੇਰੇ ਸਤਿਗੁਰ ਨੇ ਨਾ ਇੱਕ ਭਾਂਡਾ ਦਿੱਤਾ ਹੈ, ਗੁਰੂ ਕੇ ਸਿੱਖੋ ਤੁਹਾਨੂੰ ਇਹ ਬਾਣੀ ਰੂਪੀ ਭਾਂਡਾ ਹੈ। ਇਸ ਬਾਣੀ ਰੂਪੀ ਭਾਂਡੇ ਦੇ ਅੰਦਰ ਸਿੱਖਾ ਜੀਵਨ ਆਪਣਾ ਪਾ। ਇੱਥੇ ਨਾ ਬਚਨਾਂ ਨੂੰ ਤਾਂ ਆਧਾਰ ਬਣਾ ਕੇ ਕਹਿ ਸਕਦਾ ਨਾ। ਹੁਣੇ ਮੇਰੇ ਤੋਂ ਪਹਿਲਾਂ ਗੁਰਮੁਖਾਂ ਨੇ ਸ਼ਬਦ ਪੜ੍ਹਿਆ ਸੀ, ਹਮ ਅਵਗੁਣ ਭਰੇ ਆ ਬੰਧਨ ਜੇ, ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ ਆ ਬੰਧਨ ਜੇ। ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਸੱਚ ਨਹੀਂ ਬੋਲਿਆ ਜਾਂਦਾ, ਜੀਵਨ ਦੇ ਅੰਦਰ ਕਰ ਮਨ ਮੇਰੇ ਸਤ ਵਿਵਹਾਰ ਨਹੀਂ ਕੀਤਾ ਜਾਂਦਾ, ਸੱਚ ਦੀ ਕਮਾਈ ਨਹੀਂ ਕੀਤੀ ਜਾਂਦੀ ਪਈ, ਆ ਬੰਧਨ ਜੇ। ਮੈਨੂੰ ਪਤਾ ਹੈ ਦਾਸ ਇੱਥੇ ਇਸ ਗੁਰੂ ਨਾਨਕ ਇਸ ਦਰਬਾਰ ਦੀ ਬੜੀ ਵੱਡੀ ਮੇਰੇ ਤੇ ਬਖਸ਼ਿਸ਼ ਹੈ। ਮੈਂ ਅੱਜ ਗੁਰੂ ਦੀ ਹਜ਼ੂਰੀ ਵਿੱਚ ਦੋ ਸਾਲ ਬਾਅਦ ਕਹਿ ਰਿਹਾ, ਸਮਾਂ ਮਿਲਿਆ ਅੱਜ ਇਸ ਘਰ ਦਾ ਕੂਕਰ ਖਾਂ। ਸਾਧ ਸੰਗਤ ਇੱਥੇ ਬੜੇ ਲੋਕ ਆਏ ਜਿਨ੍ਹਾਂ ਨੂੰ ਗੁਰੂ ਨੇ ਮਾਣ ਦਿੱਤਾ। ਜੇਕਰ ਆਪਣਾ ਸਿੱਖ ਹੋ ਕੇ ਜੇਕਰ ਆਪਣੇ ਕਿਸੇ ਸਿੱਖ ਭਰਾ ਦੇ ਨਾਲ ਕੋਈ ਧੱਕਾ ਪਿਆ ਕਰਦਾ ਹੈ, ਉਹਦੀ ਬਣਦੀ ਕੋਈ ਦਿਹਾੜੀ ਨਹੀਂ ਦਿੱਤੀ ਜਾਂਦੀ, ਉਹਦਾ ਬਣਦਾ ਹੋਇਆ ਹੱਕ ਨਹੀਂ ਦਿੱਤਾ ਜਾਂਦਾ। ਇਮਾਨਦਾਰੀ ਦੇ ਨਾਲ ਜੇਕਰ ਭਾਈ ਕਿਸੇ ਦੀ ਬਾਂਹ ਨਹੀਂ ਫੜੀ ਜਾਂਦੀ, ਯਾਦ ਰੱਖਿਆ ਜੇ ਬੰਧਨ ਹੈ। ਗੁਰੂ ਕਿਆ ਸਿੱਖਾ ਤੈਨੂੰ ਕਿਹਾ ਗਿਆ ਸਭ ਤੋਂ ਵੱਡੀ ਇਬਾਦਤ ਕਿਹੜੀ ਹੈ? ਸੁਖਮਨੀ ਸਾਹਿਬ ਵਿੱਚ ਪੜ੍ਹਦੇ ਹੋ, ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ। ਜੇਕਰ ਨਹੀਂ ਨਾ ਹੁੰਦਾ ਪਿਆ, ਇਹ ਬੰਧਨ ਜੇ, ਇਹ ਬੇਈਮਾਨੀ ਦਾ ਬੰਧਨ ਹੈ ਜਿਹੜਾ ਕਲੰਕ ਲੱਗਾ ਹੋਇਆ ਤੇਰੇ ਜੀਵਨ ਦੇ ਅੰਦਰ।
ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਇਹ ਬੰਧਨ ਹੈ ਤੇਰੇ ਜੀਵਨ ਦੇ ਅੰਦਰ। ਗੁਰੂ ਨਾਨਕ ਦੇ ਘਰ ਵਿੱਚ ਆ ਕੇ ਵੀ ਜੇਕਰ ਗੁਰੂ ਨਾਨਕ ਦੀ ਸ਼ਾਨ ਦੇ ਖਿਲਾਫ ਇੱਥੇ ਕੋਈ ਬਕਵਾਸ ਕਰਦਾ ਹੈ, ਇੱਥੇ ਕੋਈ ਦੁੱਕੀ ਦਾ ਬੰਦਾ ਉੱਠ ਕੇ ਗੁਰੂ ਨਾਨਕ ਦੇ ਪ੍ਰਬੰਧ ਨੂੰ ਰੋਲਣ ਦਾ ਯਤਨ ਕਰਦਾ ਹੈ, ਯਾਦ ਰੱਖਿਆ ਜੇ ਬੰਧਨ ਹੈ। ਐ ਗੁਰੂ ਕੇ ਸਿੱਖੋ, ਜੀਵਨ ਦੇ ਅੰਦਰ ਮੇਰੀਆਂ ਭੈਣਾਂ ਬੈਠੀਆਂ ਨੇ, ਤੁਸੀਂ ਇਤਿਹਾਸ ਸੁਣਿਆ ਭਾਈ ਬੇਅੰਤ ਸਿੰਘ ਦਾ। ਜੇਕਰ ਅੱਜ ਤੁਹਾਨੂੰ ਭਰਵੱਟਿਆਂ ਦਾ ਭਾਰ ਜ਼ਿਆਦਾ ਲੱਗਦਾ ਹੈ, ਜੇਕਰ ਇਹਨਾਂ ਨੂੰ ਨਹੀਂ ਸੰਭਾਲ ਸਕਦੇ, ਯਾਦ ਰੱਖਿਆ ਜੇ ਮੈਨੂੰ ਗੁਸਤਾਖੀ ਮਾਫ, ਕਦੀ ਆਸ ਨਾ ਕਰਿਆ ਜੇ ਕਿ ਤੁਹਾਡੇ ਘਰ ਕਦੀ ਤਾਰੂ ਸਿੰਘ ਵਰਗਾ ਜਨਮ ਲਏਗਾ। ਤੁਹਾਨੂੰ ਤਾਂ ਇਹ ਭਾਰ ਲੱਗਦਾ ਹੈ। ਸਰੀਰ ਦੇ ਰੋਮ ਜਿਹਨੂੰ ਭਾਰ ਪਏ ਲੱਗਦੇ ਨੇ, ਇਹ ਬੰਧਨ ਹੈ। ਅੱਜ ਅਰਦਾਸ ਕਰ ਗੁਰੂ ਹਰਗੋਬਿੰਦ ਸਾਹਿਬ, ਕਾਮ ਕ੍ਰੋਧ ਲੋਭ ਮੋਹਿ ਮਨ ਲੀਨਾ, ਇਹਦੇ ਵਿੱਚ ਜੇਕਰ ਮਨ ਲੀਨ ਹੈ ਤੇ ਇਹ ਬੰਧਨ ਨੇ। ਆਖੋ ਸਤਨਾਮ। ਤੇ ਅੱਜ ਦੇ ਦਿਨ ਗੁਰੂ ਹਰਗੋਬਿੰਦ ਸਾਹਿਬ ਕਰਦਾ ਕੀ ਹੈ? ਬੰਧਨ ਕਾਟ ਮੁਕਤ ਗੁਰ ਕੀਨਾ।